ਅਮਰੀਕਾ ਭਾਰਤੀਆਂ ਨੂੰ ਵੀਜ਼ੇ ਦੇਣ ਦੀ ਤਿਆਰੀ ਦੇ ਵਿੱਚ ਹੈ, ਜਿਸ ਦੇ ਨਾਲ ਦੱਸ ਦਈਏ ਕਿ ਜਿਹੜੇ ਹੁਨਰਮੰਦ ਅਤੇ ਵਿਦਿਆਰਥੀ ਨੇ, ਇਹਨਾਂ ਨੂੰ ਇਸ ਦਾ ਲਾਭ ਜਿਹੜਾ ਹੋਵੇਗਾ। ਸੋ ਦੱਸ ਦਈਏ ਕਿ ਅਮਰੀਕਾ ਜੋ ਹੈ ਹੁਣ ਢਾਈ ਲੱਖ ਦੇ ਕਰੀਬ ਭਾਰਤੀਆਂ ਨੂੰ ਵੀਜ਼ੇ ਦੇਣ ਦੀ ਤਿਆਰੀ ਦੇ ਵਿੱਚ ਹੈ। ਐਕਸ ਦੇ ਉੱਤੇ ਇਸ ਦੀ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਹੈ। ਸੋ ਪੂਰੀ ਖਬਰ ਤੁਹਾਨੂੰ ਦੱਸਾਂਗੇ ਕਿ ਹੁਣ ਅਮਰੀਕਾ ਮਿਸ਼ਨ ਨੇ ਢਾਈ ਲੱਖ ਭਾਰਤੀਆਂ ਨੂੰ ਵੀਜ਼ੇ ਦੇਣ ਦੀ ਤਿਆਰੀ ਜਿਹੜੀ ਖਿੱਚ ਲਈ ਹੈ। ਇਹ ਜਾਣਕਾਰੀ ਮਿਲੀ ਹੈ ਕਿ ਅਮਰੀਕਾ ਦੇ ਵੱਲੋਂ ਸੈਲਾਨੀਆਂ ਨੂੰ, ਹੁਨਰਮੰਦ ਕਾਮਿਆਂ ਨੂੰ ਅਤੇ ਵਿਦਿਆਰਥੀਆਂ ਨੂੰ ਜੋ ਹੈ ਵਾਧੂ ਵੀਜ਼ੇ ਜਿਹੜੇ ਦਿੱਤੇ ਜਾਣਗੇ। ਇੱਥੇ ਦੱਸ ਦਈਏ ਕਿ ਅਮਰੀਕੀ ਸਫਾਰਤਖਾਨੇ ਨੇ ਇੱਥੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਇਸ ਦੇ ਨਾਲ ਭਾਰਤ ਯੂਐਸਏ ਸਬੰਧਾਂ ਦੇ ਵਿੱਚ ਹੋਰ ਸੁਧਾਰ ਜਿਹੜਾ ਹੋਵੇਗਾ। ਐਕਸ ਦੇ ਉੱਤੇ ਜਾਣਕਾਰੀ ਸਾਂਝੀ ਕਰਦਿਆਂ ਲਿਖਿਆ ਗਿਆ ਕਿ ਪਹਿਲੀ ਵਾਰ ਵਿਦਿਆਰਥੀ ਵੀਜ਼ੇ ਦੇ ਚਾਹਵਾਨਾਂ ਨੂੰ ਭਾਰਤ ਦੇ ਵਿੱਚ ਪੰਜ ਅਮਰੀਕੀ ਕੌਂਸਲਟਾਂ ਚੋਂ ਇੱਕ ਦੇ ਵਿੱਚ ਮਿਲਣ ਦਾ ਸਮਾਂ ਮਿਲ ਸਕਦਾ ਹੈ। ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਪਰਿਵਾਰਾਂ ਨੂੰ ਜੋੜਨ, ਕਾਰੋਬਾਰੀਆਂ ਦੇ ਨਾਲ ਸੰਪਰਕ ਕਾਇਮ ਕਰਨ ਅਤੇ ਸੈਰ ਸਪਾਟੇ ਨੂੰ ਸਰਲ ਬਣਾਉਣ ਦੇ ਲਈ ਇਹ ਉਪਰਾਲਾ ਜਿਹੜਾ ਹੈ ਕੀਤਾ ਗਿਆ। ਇੱਥੇ ਦੱਸ ਦਈਏ ਕਿ ਇੱਕ ਸਾਲ ਦੇ ਦੌਰਾਨ ਜੇਕਰ ਗੱਲ ਕੀਤੀ ਜਾਏ ਤਾਂ ਬਾਰਾਂ ਲੱਖ ਤੋਂ ਵੱਧ ਵਿਦਿਆਰਥੀਆਂ ਨੇ ਅਮਰੀਕਾ ਦਾ ਦੌਰਾ ਕੀਤਾ। ਦੋ ਹਜ਼ਾਰ ਤੇਈ ਦੇ ਮੁਕਾਬਲੇ ਦੇ ਵਿੱਚ ਪੈਂਤੀ ਫੀਸਦ ਦਾ ਜਿਹੜਾ ਇੱਥੇ ਵਾਧਾ ਹੋਇਆ। ਅਮਰੀਕਾ ਦੇ ਦੌਰੇ ਦੇ ਲਈ ਸੱਠ ਲੱਖ ਭਾਰਤੀਆਂ ਦੇ ਕੋਲ ਪਹਿਲਾਂ ਹੀ ਨੋਨ ਇਮੀਗ੍ਰੈਂਟ ਵੀਜ਼ੇ ਨੇ। ਰੋਜ਼ਾਨਾ ਮਿਸ਼ਨ ਦੇ ਵੱਲੋਂ ਹਜ਼ਾਰਾਂ ਹੋਰ ਵੀਜ਼ੇ ਜਿਹੜੇ ਜਾਰੀ ਕੀਤੇ ਜਾ ਰਹੇ ਨੇ। ਸੋ ਹੁਣ ਜਿਹੜੇ ਅਮਰੀਕਾ ਜਾਣਾ ਚਾਹੁੰਦੇ ਨੇ, ਇਸ ਦੇ ਵਿੱਚ ਦੱਸ ਦਈਏ ਕਿ ਹੁਣ ਅਮਰੀਕਾ ਦੇ ਵੱਲੋਂ ਜੋ ਹੈ ਭਾਰਤੀਆਂ ਨੂੰ ਵੀਜ਼ੇ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸ ਦਾ ਲਾਹਾ ਕਿਹਨਾਂ ਨੂੰ ਹੋਏਗਾ? ਸਭ ਤੋਂ ਵੱਧ ਵਿਦਿਆਰਥੀਆਂ ਨੂੰ, ਜਿਹੜੇ ਹੁਨਰਮੰਦ ਕਾਮੇ ਨੇ, ਜੋ ਸੈਰ ਸਪਾਟੇ ਤੇ ਜਾਂਦੇ ਨੇ, ਸੈਲਾਨੀਆਂ ਨੂੰ ਸਭ ਤੋਂ ਵੱਧ ਜਿਹੜਾ ਇਸ ਦਾ ਮੁਨਾਫਾ ਹੋਵੇਗਾ, ਲਾਹਾ ਹੋਵੇਗਾ। ਸੋ ਪਰਿਵਾਰਾਂ ਨੂੰ ਜੋੜਨ ਦੇ ਲਈ, ਕਾਰੋਬਾਰੀਆਂ ਦੇ ਨਾਲ ਸੰਪਰਕ ਕਰਨ ਦੇ ਲਈ, ਸੈਰ ਸਪਾਟੇ ਨੂੰ ਹੋਰ ਸਰਲ ਬਣਾਉਣ ਦੇ ਲਈ ਜਿਹੜਾ ਅਮਰੀਕਾ ਦੇ ਵਿੱਚ ਦੱਸ ਦਈਏ ਕਿ ਹੁਣ ਭਾਰਤੀਆਂ ਨੂੰ ਜੋ ਹੈ ਵੀਜ਼ੇ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ। ਸੋ ਇੱਕ ਪਾਸੇ ਜੇਕਰ ਕੈਨੇਡਾ ਦੀ ਗੱਲ ਕੀਤੀ ਜਾਏ ਤਾਂ ਰੂਲ ਬੜੇ ਸਖਤ ਹੁੰਦੇ ਜਾ ਰਹੇ ਨੇ, ਆਸਟ੍ਰੇਲੀਆ ਦੀ ਗੱਲ ਕੀਤੀ ਜਾਏ ਉੱਥੇ ਵੀ ਰੂਲ ਸਖਤ ਹੁੰਦੇ ਜਾ ਰਹੇ ਨੇ, ਲੇਕਿਨ ਅਮਰੀਕਾ ਦੇ ਵਿੱਚ ਹੁਣ ਦੱਸ ਦਈਏ ਕਿ ਭਾਰਤੀਆਂ ਨੂੰ ਜੋ ਹੈ ਖੁਸ਼ ਕਰਨ ਦੀ ਤਿਆਰੀ ਕੀਤੀ ਜਾਏਗੀ। ਭਾਰਤੀਆਂ ਨੂੰ ਢਾਈ ਲੱਖ ਦੇ ਕਰੀਬ ਵੀਜ਼ੇ ਜਿਹੜੇ ਦਿੱਤੇ ਜਾਣੇ ਨੇ। ਇਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਅਮਰੀਕੀ ਸਫਾਰਤਖਾਨੇ ਅਤੇ ਕੰਸਲਟਾਂ ਦੇ ਵੱਲੋਂ ਜੋ ਅੰਕੜੇ ਜਾਰੀ ਕੀਤੇ ਨੇ, ਦੋ ਹਜ਼ਾਰ ਤੇਈ ਦੇ ਵਿੱਚ ਭਾਰਤੀਆਂ ਨੂੰ ਇੱਕ ਦਸ਼ਮਲਵ ਚਾਰ ਲੱਖ ਤੋਂ ਵੱਧ ਵਿਦਿਆਰਥੀ ਵੀਜ਼ੇ ਜਾਰੀ ਕੀਤੇ ਸਨ। ਦੁਨੀਆ ਦੇ ਕਿਸੇ ਹੋਰ ਮੁਲਕ ਨਾਲੋਂ ਜ਼ਿਆਦਾ ਨੇ। ਲਗਾਤਾਰ ਤੀਜੇ ਸਾਲ ਇੰਨੇ ਜ਼ਿਆਦਾ ਵੀਜ਼ੇ ਜਾਰੀ ਕਰਕੇ ਰਿਕਾਰਡ ਜਿਹੜਾ ਸਥਾਪਿਤ ਕੀਤਾ ਗਿਆ। ਲੇਕਿਨ ਹੁਣ ਇਸੇ ਦੇ ਵਿਚਾਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਹੁਣ ਅਮਰੀਕਾ ਭਾਰਤੀਆਂ ਨੂੰ ਢਾਈ ਲੱਖ ਦੇ ਵੀਜ਼ੇ ਜਿਹੜੇ ਹੈ, ਯਾਨੀ ਕਿ ਢਾਈ ਲੱਖ ਵੀਜ਼ੇ ਦੇਣ ਦੀ ਪੂਰੀ ਤਿਆਰੀ ਜੋ ਹੈ ਉਹ ਕਰ ਰਿਹਾ, ਪਰਿਵਾਰਾਂ ਨੂੰ ਜੋੜਨ ਦੇ ਲਈ, ਕਾਰੋਬਾਰੀਆਂ ਦੇ ਨਾਲ ਸੰਪਰਕ ਕਰਨ ਦੇ ਲਈ, ਸੈਰ ਸਪਾਟੇ ਨੂੰ ਸਰਲ ਬਣਾਉਣ ਦੇ ਲਈ। ਸੋ ਅਮਰੀਕਾ ਜੇਕਰ ਜਾਣਾ ਚਾਹੁੰਦੇ ਹੋ ਤੁਸੀਂ ਤਾਂ ਤੁਹਾਨੂੰ ਤੁਹਾਡੇ ਲਈ ਇਹ ਖੁਸ਼ਖਬਰੀ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲੋਕ ਜਾਂ ਤਾਂ ਕੈਨੇਡਾ ਜਾਂ ਅਮਰੀਕਾ ਜਾਂ ਫਿਰ ਆਸਟ੍ਰੇਲੀਆ, ਨਿਊਜ਼ੀਲੈਂਡ ਜਾਣ ਦੀ ਤਿਆਰੀ ਖਿੱਚਦੇ ਨੇ। ਲੇਕਿਨ ਜੋ ਅਮਰੀਕਾ ਜਾਣਾ ਚਾਹੁੰਦੇ ਨੇ, ਉਹਨਾਂ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ ਕਿ ਹੁਣ ਅਮਰੀਕਾ ਜਾਣ ਦੇ ਚਾਹਵਾਨਾਂ ਨੂੰ, ਯਾਨੀ ਕਿ ਭਾਰਤੀਆਂ ਨੂੰ ਪੂਰੇ ਵੀਜ਼ੇ ਦੇਣ ਦੀ ਤਿਆਰੀ ਖਿੱਚੀ ਹੋਈ ਹੈ ਅਮਰੀਕਾ ਨੇ। ਅਮਰੀਕੀ ਮਿਸ਼ਨ ਦੇ ਐਕਸ ਦੇ ਉੱਤੇ ਇੱਕ ਪੋਸਟ ਸਾਂਝੀ ਕਰਕੇ ਕਿਹਾ ਗਿਆ ਹੈ ਕਿ ਪਰਿਵਾਰਾਂ ਨੂੰ ਜੋੜਨ ਦੇ ਲਈ, ਕਾਰੋਬਾਰ ਸੰਪਰਕ ਦੇ ਲਈ ਜੋ ਹੈ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਵਿਦਿਆਰਥੀਆਂ ਤੇ ਹੁਨਰਮੰਦ ਭਾਰਤੀ ਕਾਮਿਆਂ ਨੂੰ ਇਸ ਦੇ ਨਾਲ ਲਾਹਾ ਮਿਲੇਗਾ। ਢਾਈ ਲੱਖ ਦੇ ਕਰੀਬ ਜਿਹੜੇ ਵੀਜ਼ੇ ਦਿੱਤੇ ਜਾਣਗੇ ਭਾਰਤੀਆਂ ਨੂੰ।